ਇਹ ਸਭ ਇੱਕ ਗਰੀਬੀ ਦੇ ਕਾਰਨ ਜੀ। ਇਹ 3 ਸਾਲ ਹੋ ਗਏ ਜਿਸ ਤਰ੍ਹਾਂ ਜੀ।
ਐਈਂ ਬੈਠੇ ਹੋ 3 ਸਾਲਾਂ ਤੋਂ?
3 ਸਾਲ ਇਸ ਤਰ੍ਹਾਂ ਬੈਠੇ ਹਾਂ ਜੀ। ਉਹ ਡੈਥ ਤੋਂ ਬਾਅਦ ਮੇਰੀ ਛੋਟੀ ਲੜਕੀ ਨੇ ਟੈਨਸ਼ਨ ਲੈ ਲਈ। ਇੱਕ ਧੀ ਨੂੰ ਠੀਕ ਕੀਤਾ ਤੇ ਦੂਸਰੀ ਧੀ ਪੈ ਗਈ। ਇਸ ਲੜਕੀ ਦਾ ਜੀ ਅੰਗੇਜਮੈਂਟ ਹੋਈ ਸੀ।
ਅੱਛਾ।
ਪਰ ਆਹ ਘਰ ਦੀ ਹਾਲਤ ਵੇਖ ਕੇ ਉਹਨੇ ਜਵਾਬ ਦੇ ਦਿੱਤਾ। ਇਹ ਸਭ ਇੱਕ ਗਰੀਬੀ ਦੇ ਕਾਰਨ ਸੀ। ਉਸ ਤੋਂ ਬਾਅਦ ਚਾਰ ਲੜਕੀਆਂ, ਇੱਕ ਲੜਕਾ। ਮੇਰੇ ਪਰਿਵਾਰ ਦੀ 2021 ਵਿੱਚ ਹੋ ਗਈ ਡੈਥ। ਉਹ ਡੈਥ ਤੋਂ ਬਾਅਦ ਮੇਰੀ ਛੋਟੀ ਲੜਕੀ ਨੇ ਉਹ ਕਰ ਲਿਆ, ਟੈਨਸ਼ਨ ਲੈ ਲਈ, ਬਿਮਾਰ ਹੋ ਗਈ। ਹੁਣ ਬੱਚੇ ਆ, ਧੀਆਂ ਨੇ, ਉਹਦਾ ਇਲਾਜ ਚੱਲਿਆ ਜੀ। ਸਾਡੀ ਕਿਸੇ ਨੇ ਉਹ ਬਾਂਹ ਨਹੀਂ ਫੜੀ, ਸ੍ਰੀ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਜੀ। 13 ਡਾਕਟਰਾਂ ਨੇ ਉਹਨਾਂ ਨੇ ਜਵਾਬ ਦੇ ਦਿੱਤਾ ਸੀ, ਪਰ ਮੈਨੂੰ ਉਹਨਾਂ ਤੇ ਭਰੋਸਾ ਸੀ ਜੀ। ਇੱਕ ਧੀ ਨੂੰ ਠੀਕ ਕੀਤਾ ਤੇ ਦੂਸਰੀ ਧੀ ਪੈ ਗਈ। ਉਹਦੇ ਗਿਲਟੀਆਂ ਨਿਕਲੀਆਂ ਸੀ ਧੌਣ ਦੇ ਵਿੱਚ, ਉਹ ਕੈਂਸਰ ਦੀਆਂ। ਉਹਨਾਂ ਨੇ ਸਾਨੂੰ ਭੇਜਤਾ ਵਾ DMC, Christian ਜਿਹੜਾ ਹੈ ਨਾ ਹਸਪੀਟਲ, ਉਹਦੇ ਵਿੱਚ ਭੇਜਤਾ। ਉਹ ਇਲਾਜ ਮਹਿੰਗਾ ਸੀ, ਤੁਸੀਂ ਤਾਂ ਗਰੀਬ ਹੋ ਤੇ ਤੁਸੀਂ ਈਸਾਈ ਨਹੀਂ ਹੋ। ਫਿਰ ਉਹਨਾਂ ਨੇ ਸਾਨੂੰ ਭੇਜਤਾ ਫਰੀਦਕੋਟ। ਮੈਂ ਉੱਤੇ ਭਰੋਸਾ ਰੱਖਿਆ ਸੀ। ਮੈਂ ਉਹਨੂੰ ਹਰ ਕੀ ਪੌੜੀ ਤੋਂ ਜਲ ਤੇ ਦੁੱਖ ਭੰਜਨੀ ਬੇਰੀ ਤੋਂ ਜਲ ਹਰ ਰੋਜ਼ ਉਹ ਇਹਨੂੰ ਪਿਆਉਣਾ ਜੀ, ਚਾਹ ਦੀ ਜਗ੍ਹਾ ਵੀ।
ਫੋਨ।
ਇਸ ਲੜਕੀ ਦਾ ਜੀ ਅੰਗੇਜਮੈਂਟ ਹੋਈ ਸੀ।
ਅੱਛਾ।
ਪਰ ਆਹ ਘਰ ਦੀ ਹਾਲਤ ਵੇਖ ਕੇ ਉਹਨੇ ਜਵਾਬ ਦੇ ਦਿੱਤਾ।
ਕੋਈ ਨਹੀਂ ਬਾਈ, ਵਾਹਿਗੁਰੂ ਨੇ ਮਿਹਰ ਕਰਨੀ ਆ। ਅੱਛਾ, ਤੇ ਤਰਪਾਲ ਪਾਈ ਆ ਹੁਣ ਤੁਸੀਂ, ਹਨਾ?
ਇਹ 3 ਸਾਲ ਹੋ ਗਏ ਜਿਸ ਤਰ੍ਹਾਂ ਜੀ।
ਐਈਂ ਬੈਠੇ ਹੋ 3 ਸਾਲਾਂ ਤੋਂ?
3 ਸਾਲ ਇਸ ਤਰ੍ਹਾਂ ਬੈਠੇ ਹਾਂ ਜੀ।
ਹੁੰਦਾ ਵਾ, ਬਹੁਤ ਔਖਾ ਹੁੰਦਾ। ਜਿਵੇਂ ਕਦੇ ਸਬਜ਼ੀ ਘਰੇ ਬਣ ਗਈ, ਕਦੇ ਨਹੀਂ ਬਣੀ। ਜਿਵੇਂ ਇੱਧਰੋਂ ਆਹ ਦੇਖੋ, ਪੌੜੀਆਂ ਤੋਂ ਹੈਗਾ ਨਾ, ਇੱਧਰੋਂ ਪਾਣੀ ਵੀ ਕਦੇ ਕਦੇ ਆਉਂਦਾ। ਮੀਂਹ 'ਚ ਤਾਂ ਬਹੁਤਾ ਹੀ ਔਖਾ ਹੁੰਦਾ ਵਾ।
ਤੇ ਬੇਟਾ, ਫਲੱਸ਼ ਹੈ ਨਹੀਂ, ਫਿਰ ਤੁਸੀਂ ਕਿੱਥੇ ਜਾਂਦੇ ਹੋ?
ਅਸੀਂ ਗਵਾਂਢ ਦੇ ਜਾਂਦੇ ਹਾਂ, ਇੱਧਰ ਗਵਾਂਢ ਆ, ਉੱਧਰ ਜਾਂਦੇ ਹਾਂ।
ਡਿੱਗੀਆਂ ਛੱਤਾਂ, ਪਿਛਲੇ 3 ਸਾਲਾਂ ਤੋਂ ਤਰਪਾਲ ਦੇ ਥੱਲੇ। ਵੀਰ ਦੇ ਚਾਰ ਬੇਟੀਆਂ, ਉਹਨਾਂ ਵਿੱਚੋਂ ਦੋ ਬਿਮਾਰ ਤੇ ਇੱਕ ਨੂੰ ਦਿਮਾਗੀ ਟੈਨਸ਼ਨ। ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਤਰਨਤਾਰਨ ਦਾ ਇਹ ਪਰਿਵਾਰ, ਜਿਸ ਵਿੱਚ ਇਹ ਵੀਰ ਪੇਂਟਰ ਦਾ ਕੰਮ ਕਰਦਾ ਅਤੇ ਇਹਨੂੰ ਹਰਨੀਆਂ ਨੇ। ਕਦੇ ਦਿਹਾੜੀ ਮਿਲਦੀ ਹੈ ਤੇ ਕਦੇ ਨਹੀਂ ਮਿਲਦੀ। ਵੀਰ ਦੀ ਵੱਡੀ ਬੇਟੀ ਦਾ ਰਿਸ਼ਤਾ ਤੈਅ ਹੋਇਆ ਸੀ। ਘਰ ਦੀ ਹਾਲਤ ਦੇਖ ਕੇ ਉਹਨਾਂ ਨੇ ਰਿਸ਼ਤਾ ਛੱਡ ਦਿੱਤਾ ਅਤੇ ਬੇਟੀ ਵਿਚਾਰੀ ਟੈਨਸ਼ਨ ਲੈ ਗਈ। ਉਸ ਤੋਂ ਛੋਟੀ ਬੇਟੀ ਨੂੰ ਗੁਰਦਿਆਂ ਦੀ ਪ੍ਰੋਬਲਮ ਹੈ, ਜਿਸ ਦਾ ਇਲਾਜ ਚੱਲ ਰਿਹਾ। ਤੀਸਰੀ ਬੇਟੀ ਜਿਹਦੇ ਗਰਦਨ ਦੇ ਵਿੱਚ ਗਿਲਟੀਆਂ ਅਤੇ ਪੇਟ ਦੇ ਵਿੱਚ ਗਿਲਟੀਆਂ। ਪਹਿਲਾਂ CMC ਇਲਾਜ ਚੱਲਿਆ, ਉਹਨਾਂ ਨੇ ਪੈਸੇ ਨਾ ਹੋਣ ਕਰਕੇ ਫਰੀਦਕੋਟ ਮੈਡੀਕਲ ਰੈਫਰ ਕਰ ਦਿੱਤਾ। ਉਸ ਤੋਂ ਛੋਟੀ ਬੇਟੀ 10ਵੀਂ 'ਚ ਪੜ੍ਹਦੀ ਹੈ ਤੇ ਨਾਲ ਨਾਲ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ। ਬੇਟਾ ਪਲੱਸ 1 ਕਰਕੇ ਪੜ੍ਹਾਈ ਇਸ ਕਰਕੇ ਛੱਡ ਗਿਆ ਕਿਉਂਕਿ ਘਰ ਦੀ ਹਾਲਤ ਠੀਕ ਨਹੀਂ ਸੀ ਅਤੇ ਉਹ ਦਿਹਾੜੀ ਕਰਨ ਲੱਗ ਪਿਆ। ਇਹਨਾਂ ਦਾ ਦੁੱਖ ਸੁਣ ਕੇ ਮਨ ਭਰ ਆਇਆ। ਇਸ ਤੋਂ ਜ਼ਿਆਦਾ ਹੋਰ ਗਰੀਬੀ ਕੀ ਹੋ ਸਕਦੀ ਹੈ?
ਵੀਰ ਦੀ ਘਰਵਾਲੀ 3 ਸਾਲ ਪਹਿਲਾਂ ਦਿਮਾਗੀ ਟੈਨਸ਼ਨ ਕਰਕੇ ਇਸ ਦੁਨੀਆ ਨੂੰ ਛੱਡ ਗਈ। ਮੈਂ ਪੁੱਛਿਆ ਕਿ ਤੁਹਾਡੀ ਰਸੋਈ ਤੇ ਫਲੱਸ਼ ਬਾਥਰੂਮ ਕਿੱਥੇ ਆ? ਕਹਿੰਦੀ, ਵੀਰੇ, ਜਦੋਂ ਮੀਂਹ ਪੈਂਦਾ ਰਸੋਈ ਸਾਡੀ 'ਚ ਵੀ ਪਾਣੀ ਆ ਜਾਂਦਾ। ਆ ਤੁਹਾਡੇ ਸਾਹਮਣੇ ਸਾਡੀ ਰਸੋਈ ਹੈ, ਸਾਡੇ ਫਲੱਸ਼ ਬਾਥਰੂਮ ਨਹੀਂ ਹੈਗਾ, ਅਸੀਂ ਤਾਂ ਗੁਆਂਢੀਆਂ ਘਰੇ ਨਹਾਉਣ ਧੋਣ ਜਾਂਦੀਆਂ। ਸਾਨੂੰ ਇਸ ਗੁਰਸਿੱਖ ਪਰਿਵਾਰ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ WhatsApp ਕਰਕੇ ਸਾਡੇ ਤੋਂ ਇਸ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ। ਧੰਨਵਾਦ ਜੀ।